ਮੈਂ ਨਾ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਤੇ ਮਾਫੀ ਵੀ ਮੰਗ ਲਵਾਂਗਾ, ਸ਼ਾਇਦ ਕਿਸੇ ਬੰਦੇ ਨੂੰ ਕੋਈ ਗੱਲ ਬੁਰੀ ਚੰਗੀ ਲੱਗੀ ਜੇ ਹੋਵੇ। ਮੇਰਾ ਇਹ ਹੁੰਦਾ ਕਿ ਮੈਂ ਹਮੇਸ਼ਾ ਅਗੇਤੀ ਮਾਫੀ ਵੀ ਮੰਗਦਾ।
ਜੀ।
ਕਰਪਸ਼ਨ ਤਾਂ ਪੁਲਿਸ ਦੇ ਵਿੱਚ ਜਾਂ ਮਹਿਕਮਿਆਂ ਦੇ ਵਿੱਚ ਬਹੁਤ ਪੁਰਾਣੀ ਆ। ਮੇਰੇ ਖਿਆਲ ਦੇ ਨਾਲ ਆਜ਼ਾਦੀ ਤੋਂ ਬਾਅਦ ਹੀ ਕੰਮ ਚੱਲ ਪਿਆ, ਕਿਉਂਕਿ ਪੰਜਾਬ ਦੇ ਵਿੱਚ ਕਰਪਸ਼ਨ ਆਪਾਂ ਦੇਖਦੇ ਹਾਂ, ਪਰ ਭਾਰਤ ਦੇ ਇਤਿਹਾਸ 'ਚ ਦੇਖੋਗੇ ਨਾ ਤਾਂ ਸਭ ਤੋਂ ਪਹਿਲਾਂ ਸ਼ਾਇਦ ਮੈਂ ਨਾ ਘੁਟਾਲਿਆਂ ਦਾ ਇਤਿਹਾਸ ਪੜ੍ਹਿਆ ਸੀ ਇੱਕ ਵਾਰ, ਮੈਨੂੰ ਪੜ੍ਹਨ ਦੀ ਬੜੀ ਜਗਿਆਸਾ ਹੈ ਕਿ ਇੰਡੀਆ 'ਚ ਯਾਰ ਘੁਟਾਲਿਆਂ ਦਾ ਇਤਿਹਾਸ ਕੀ ਹੈ।
ਹੂੰ, ਹੂੰ। ਜੀ।
ਅੱਜ ਤੋਂ ਕਈ ਸਾਲ ਪਹਿਲਾਂ ਉਦੋਂ ਮੈਂ ਲਿਖਦਾ ਹੁੰਦਾ ਸੀਗਾ ਆਰਟੀਕਲ ਵਗੈਰਾ, ਤੇ ਸ਼ਾਇਦ ਮੈਂ ਆਰਟੀਕਲ ਵੀ ਲਿਖਿਆ ਹੋਵੇ ਉਹਦੇ ਤੋਂ, ਹੁਣ ਮੈਨੂੰ ਯਾਦ ਨਹੀਂ ਕਿਉਂਕਿ ਬਹੁਤ ਲਿਖੇ ਉਸ ਟਾਈਮ।
ਹੂੰ।
ਤਾਂ ਕਹਿੰਦੇ ਕਿ ਜੀਪ ਘੁਟਾਲਾ ਸਭ ਤੋਂ ਪਹਿਲਾਂ ਚਰਚਿਤ ਹੋਇਆ, ਤੇ ਫਿਰ ਮੈਂ ਉਹਦੇ ਤੋਂ ਨਾ ਇੱਕ ਹੁੱਕ ਲਾਈਨ ਬਣਾਈ ਕਿ ਘੁਟਾਲਿਆਂ ਦੀ ਜੀਪ ਰਫੈਲ ਜਹਾਜ਼ ਤੱਕ,
ਹਾਂ, ਬਿਲਕੁਲ, ਰਫੈਲ ਤੱਕ ਦਾ ਚਰਚਾ ਬਹੁਤ ਹੈ।
ਕਿਉਂਕਿ ਰਫੈਲ ਉਦੋਂ ਤੱਕ ਆ ਗਿਆ ਸੀ। ਹੁਣ ਮੈਨੂੰ ਯਾਦ ਆ ਗਿਆ ਵੀ ਉਸ ਐਰਾ ਦੀ ਗੱਲ ਹੈ।
ਜੀ।
ਤਾਂ ਮੈਂ ਪਤਾ ਕੀਤਾ ਵੀ ਜੀਪ ਘੁਟਾਲਾ ਆਜ਼ਾਦੀ ਦੇ ਕੁਝ ਸਾਲ ਬੀਤਣ ਤੋਂ ਬਾਅਦ ਹੀ ਹੋ ਗਿਆ ਸੀ, ਕਿਉਂਕਿ ਜੀਪਾਂ ਇੰਪੋਰਟ ਕੀਤੀਆਂ ਗਈਆਂ ਸਨ, ਨਾਲ ਦੀ ਨਾਲ ਹੀ ਘਪਲਾ ਇੰਪੋਰਟ ਕੀਤੀਆਂ ਚੀਜ਼ਾਂ 'ਚ ਆ ਗਿਆ ਸੀਗਾ।
ਹੂੰ। ਜੀ। ਜੀ, ਜੀ।
ਖੈਰ ਤੁਸੀਂ ਵੀ ਪੜ੍ਹਿਓ ਕਿਤੇ, ਦਿਲਚਸਪ ਚੀਜ਼ਾਂ ਹੁੰਦੀਆਂ। ਅੱਛਾ, ਇਹ ਤੇ ਕਰਪਸ਼ਨ ਹੈ ਕਿ ਰੂਟਸ ਇਹਦੀਆਂ ਬਹੁਤ ਡੂੰਘੀਆਂ ਨੇ, ਵੰਗਾਰਾਂ ਵੀ ਪੈਂਦੀਆਂ ਨੇ, ਜਿਵੇਂ ਐਸ ਐਚ ਓ ਤੋਂ ਗਾਂਹ ਫਿਰ ਤੁਹਾਨੂੰ ਪਤਾ ਹੀ ਆ ਉੱਤੇ ਬੈਠੇ ਆ, ਬਹੁਤ ਕੁਛ ਬੈਠਾ, ਉਹ ਚੇਨ ਸਿਸਟਮ ਸਭ ਨੂੰ ਪਤਾ ਹੈ।
ਹੂੰ। ਜੀ।
ਇੱਕ ਚੀਜ਼ ਹੋਰ ਤੁਹਾਨੂੰ ਕਿਤੇ ਨਾ ਕਿਤੇ ਵੇਖਣ ਨੂੰ ਮਿਲੇਗੀ ਸਰ, ਮਾਫ ਕਰਨਾ ਅੱਜ ਦਿਲ ਦੀ ਗੱਲ ਕਰਦਾ ਮੈਂ। ਮੈਂ ਨਾ ਬਹੁਤ ਗਰੀਬ ਆਦਮੀ ਸੀਗਾ, ਆਪਦੀ ਨਿੱਜੀ ਲਾਈਫ ਦੀ ਗੱਲ ਕਰਦਾ, ਬਹੁਤ ਗਰੀਬ, ਮੈਂ ਬਹੁਤ ਗਰੀਬੀ ਦੇਖੀ ਸਭ, ਐਸ਼ ਵੀ ਬਹੁਤ ਕੀਤੀ ਹੈ ਮੈਂ।
ਜੀ।
ਤੇ ਜਦੋਂ ਕੰਮ 'ਚ ਵੜੇ, ਪ੍ਰੋਫੈਸ਼ਨ 'ਚ ਆਏ, ਬੜੀ ਮਿਹਨਤ ਕੀਤੀ, ਬਹੁਤ ਮਿਹਨਤ ਕੀਤੀ ਹੈ। ਕਈਆਂ ਨੂੰ ਐਂ ਲੱਗਦਾ ਵੀ ਇੱਦਾਂ ਹੀ ਆ ਬੈਠੇ ਆ, ਤੇ ਸਫ਼ਰ ਹੁੰਦੇ ਆ, ਸਫ਼ਰਾਂ ਦੇ ਪੜਾਅ ਹੁੰਦੇ ਆ, ਮਤਲਬ ਕਿ ਫ੍ਰੀ ਵੀ ਕੰਮ ਕੀਤੇ, ਥੋੜ੍ਹੀਆਂ ਤਨਖਾਹਾਂ 'ਤੇ ਕੰਮ ਕੀਤੇ, ਤੇ ਫਿਰ ਬਾਅਦ ਦੇ ਵਿੱਚ ਚਲੋ ਜੋ ਮਿਹਨਤ ਹੁੰਦੀ ਉਹਨੂੰ ਭਾਗ ਵੀ ਲੱਗੇ।
ਹੂੰ। ਜੀ।
ਮੈਂ ਮਤਲਬ ਕਿ ਅੱਜ ਵੀ ਤੁਸੀਂ ਦੇਖਦੇ ਹੋ ਨਾ ਮੇਰੇ ਕੋਲ ਗੱਡੀ ਕਿਹੋ ਜਿਹੀ ਹੈ, ਜਦ ਕਿ ਮੇਰਾ ਕੈਰੀਅਰ ਆਮ ਜਿਹੜੇ ਹੈਗੇ ਨੇ ਸਮਕਾਲੀ ਉਹਨਾਂ ਦੇ ਨਾਲੋਂ ਤਕਰੀਬਨ ਜ਼ਿਆਦਾਤਰ ਨਾਲੋਂ ਜ਼ਿਆਦਾ ਹੋ ਗਿਆ, ਵੱਡਾ ਹੋ ਗਿਆ।
ਹੂੰ। ਜੀ, ਜੀ।
ਕੰਮ ਵੀ ਬਹੁਤ ਕਰਦਾ, ਤੁਹਾਡੇ ਸਾਹਮਣੇ ਹੀ ਆ, ਹੈ ਨਾ।
ਬਿਲਕੁਲ।
ਇੰਨਾ ਕੁਝ ਕਰਨ ਦੇ ਬਾਵਜੂਦ ਮੇਰੀ ਕਾਰ ਪੰਜ ਸਾਲ ਦੀਆਂ ਕਿਸ਼ਤਾਂ ਤੇ ਸੀ। ਇੱਕ ਛੋਟੀ ਜਿਹੀ ਕਾਰ ਹੈ, ਆਮ ਸੜਕਾਂ ਤੇ ਤੁਰੀ ਫਿਰਦੀ ਕਾਰ ਹੈ, ਜਿਹੜੀ ਕਿ ਆਮ ਜਿਹੜੀ ਆਪਾਂ ਕਹਿ ਲਓ ਕਿ ਮਿਡਲ ਜਾਂ ਲੋਅਰ ਮਿਡਲ ਕਲਾਸ ਕੋਲ ਹੁੰਦੀ ਹੈ, ਠੀਕ ਹੈ ਜੀ।
ਹੂੰ। ਜੀ।
ਉਹਦੀ ਵੀ ਡਾਊਨ ਪੇਮੈਂਟ ਜਿਹੜੀ ਸੀ ਉਹ ਸਾਡੇ ਮਾਲਕਾਂ ਨੇ ਕੀਤੀ ਸੀ, ਮੈਂ ਕਿਸ਼ਤਾਂ 'ਚ ਕਟਾਈ, ਮੇਰੇ ਕੋਲ ਉਹ ਵੀ ਪੈਸੇ ਨਹੀਂ ਸੀ।
ਹੂੰ।
ਕਮਾਈ ਭਰਪੂਰ, ਪਰ ਖਰਚੇ ਇੰਨੇ ਆ ਕਿ ਪੰਦਰਾਂ ਵੀਹ ਤੱਕ ਵਾਜੇ ਵੱਜ ਜਾਂਦੇ ਆ।
ਜੀ। ਹੂੰ ਹੂੰ।
ਮਾਫ ਕਰਨਾ, ਇਹ ਇਹ ਗੱਲ ਦੀ ਜਲੇਬੀ ਨਹੀਂ ਬਣਾ ਰਿਹਾ ਮੈਂ ਤੁਹਾਨੂੰ, ਇੱਕ ਬਹੁਤ ਇੱਕ ਪਾਇਦਾਰ ਗੱਲ ਦੱਸਦਾ।
ਹੂੰ ਆਹ ਕਈ ਵਾਰੀ ਕੋਈ ਗੱਲ ਕਿਤੋਂ ਸ਼ੁਰੂ ਕਰਨੀ ਪੈਂਦੀ, ਜੋੜਨੀ ਪੈਂਦੀ ਨਾਲ।
ਹੁਣ ਮਤਲਬ ਕਿ ਇਹ ਇਹ ਮੇਰੀ ਕਹਾਣੀ ਆ ਕਿ ਇੱਕ ਇਸ ਰੈਂਕ ਦੇ ਅਫਸਰ ਦੇ ਮੁਕਾਬਲੇ ਸ਼ਾਇਦ ਅਸੀਂ ਐਵਰੇਜ ਐਵਰੇਜ ਇੱਕ ਨੰਬਰ 'ਚ ਮੰਨ ਲਓ ਸੈਲਰੀ ਦੇ ਮਾਮਲੇ 'ਚ ਕੁਝ ਇਹਨਾਂ ਦੇ ਬਰੋਬਰ ਹੋਵਾਂਗੇ ਜਾਂ ਵੱਧ ਹੋਵਾਂਗੇ, ਪਰ ਸਾਡੇ ਕੋਲ ਘਰ ਜਿਹੜਾ ਹੈ ਉਹ ਬਣਿਆ ਅੱਠ ਦਸ ਸਾਲ ਦੀ ਮਿਹਨਤ ਤੋਂ ਬਾਅਦ, ਫਿਲਮਾਂ ਤੱਕ ਵੀ ਕੀਤੀਆਂ, ਤੇ ਇੱਕ ਸਿੰਪਲ ਹੀ ਹੈ, ਕੋਈ ਜ਼ਿਆਦਾ ਉਹ ਕੋਈ ਅਸੀਂ ਕੋਈ ਡਾਕ ਬੰਗਲਾ ਨਹੀਂ ਬਣਾ ਲਿਆ।
ਹੂੰ ਹੂੰ। ਜੀ। ਹੂੰ ਹੂੰ।
ਹੁਣ ਕਾਰ ਦੀਆਂ ਕਿਸ਼ਤਾਂ ਗਿਆਰਾਂ ਪੈਂਡਿੰਗ ਨੇ ਹਾਲੇ ਵੀ, ਇੰਨਾ ਕੁਛ ਕਰਕੇ ਤੇ ਕਿਸ਼ਤ ਜਦੋਂ ਜਾਂਦੀ ਹੈ ਤੇ ਦਿਲ ਨੂੰ ਰੁੱਗ ਭਰਿਆ ਜਾਂਦਾ।
ਜੀ। ਬਿਲਕੁਲ ਬਿਲਕੁਲ, ਟੈਨਸ਼ਨ ਹੀ ਰਹਿੰਦੀ ਰਾਤਾਂ ਨੂੰ।
ਤੇ ਤੁਸੀਂ ਮੈਨੂੰ ਦੱਸ ਦਿਓ ਕਿ ਬਈ ਕਿਸੇ ਐਸਐਚਓ ਕੋਲ ਮੇਰੇ ਵਾਲੀ ਗੱਡੀ ਵੇਖੀ ਕਦੇ ਤੁਸੀਂ? ਮੇਰਾ ਸਵਾਲ ਹੈ, ਬਲੈਨੋ ਦੇਖੀ ਹੈ?
ਹੂੰ।
ਮੇਰੇ ਕੋਲ ਬਲੈਨੋ ਹੈ, ਚਲੋ ਮੈਂ ਦੱਸ ਵੀ ਦਿੰਦਾ, ਬਲੈਨੋ ਉਹ ਵੀ ਟੌਪ ਮਾਡਲ ਨਹੀਂ ਹੈ।
ਜੀ। ਹੂੰ।
ਕਿਸੇ ਐਸਐਚਓ ਕੋਲ ਬਲੈਨੋ ਹੈਗੀ ਹੈ? ਇੱਥੇ ਕੀ ਚੱਲ ਰਿਹਾ ਸਾਹਿਬ, ਹੁਣ ਸਮਝਿਓ, ਪਦਾਰਥਵਾਦੀ ਯੁੱਗ ਦੇ ਵਿੱਚ ਇੱਕ ਮੁਕਾਬਲੇਬਾਜ਼ੀ ਹੈ। ਇੱਕ ਐਸਐਚਓ ਕਢਾ ਕੇ ਲਿਆਇਆ ਥਾਰ ਆਪਦੀ ਪ੍ਰਾਈਵੇਟ ਗੱਡੀ, ਦੂਜਾ ਉਹਦੇ ਤੋਂ ਫੋਰਚੂਨਰ ਲਿਆ ਰਿਹਾ।
ਹੂੰ।
ਸਰ ਜ਼ਮੀਨ ਉਹਦੇ ਕੋਲ ਵਿਰਾਸਤੀ ਮੇਰੇ ਤੋਂ ਵੀ ਸ਼ਾਇਦ ਘੱਟ ਹੋ ਸਕਦੀ ਹੈ, ਸੈਲਰੀ ਉਹਦੀ ਮੇਰੇ ਤੋਂ ਵੀ ਘੱਟ ਹੋ ਸਕਦੀ ਹੈ, ਫਿਰ ਉਹਦੇ ਕੋਲ ਪੰਜਾਹ ਲੱਖ ਦੀ ਗੱਡੀ, ਉਹਦੇ ਕੋਲ ਚੰਗੇ ਤਗੜੇ ਤਗੜੇ ਆ ਜਿਹੜੇ ਐਵੀਨਿਊ ਬਣੇ ਆ ਜਾਂ ਕਲੋਨੀਆਂ ਬਣੀਆਂ, ਉਹਦੇ ਚ ਲਗਜ਼ਰੀ ਕੋਠੀ ਕਿੱਦਾਂ ਸਰ, ਕਿੱਦਾਂ ਸਰ?
ਕਿਵੇਂ ਆ ਜਾਂਦੀ ਹੈ ਕਿਸ਼ਤਾਂ? ਹੂੰ।
ਇਹ ਇੱਕ ਸਵਾਲ ਹੈ ਕਿ ਕਰਪਸ਼ਨ ਆਪਣੀ ਜਗ੍ਹਾ ਤੇ ਮਤਲਬ ਕਿ ਜੜ੍ਹਾਂ ਰੱਖਦੀ ਆ, ਪਰੰਤੂ ਇੱਕ ਆ ਪਦਾਰਥਵਾਦੀ ਯੁੱਗ ਦੇ ਵਿੱਚ ਜਿਹੜੀ ਅੰਨ੍ਹੇ ਮੁਕਾਬਲੇਬਾਜ਼ੀ ਆ ਨਾ, ਕਿ ਜਿੱਦਾਂ ਅੱਜ ਮੈਂ ਦੇਖਦਾ ਕਿ ਗਾਇਕਾਂ ਨੇ ਅੱਜ ਤੋਂ ਦਸ ਕੁ ਸਾਲ ਪਹਿਲਾਂ ਕੁਝ ਮਹਿੰਗੇ ਬ੍ਰਾਂਡਸ ਗੀਤਾਂ 'ਚ ਪਰੋਣੇ ਸ਼ੁਰੂ ਕਰਤੇ, ਜਿਵੇਂ ਇਹ ਬਾਹਰ ਨਿਕਲੇ, ਠੀਕ ਹੈ ਨਾ, ਗਾਇਕੀ ਬਾਹਰ ਨਿਕਲੀ ਜਾਂ ਗਾਇਕ ਕੈਨੇਡਾ ਅਮਰੀਕਾ 'ਚ ਗਏ।
ਸਵਾਲ ਹੈ ਤੇ ਹੂੰ। ਜੀ। ਹੂੰ। ਜੀ। ਹੂੰ ਹੂੰ ਹੂੰ।
ਹੁਣ ਜਿੱਦਾਂ ਕੁਛ ਮਤਲਬ ਕਿ ਆ ਜੀ ਐਲ ਵੀ ਆ, ਫਲਾਂ ਗੁੱਚੀ ਅਰਮਾਨੀ। ਹੁਣ ਇੱਕ ਦੇ ਲਾਈ ਆ ਤਾਂ ਮਤਲਬ ਕਿ ਦੂਜਾ ਭਾਵੇਂ ਜਿਵੇਂ ਤਿਵੇਂ ਜੋੜ ਤੋੜ ਕਰੇ ਤਾਂ ਮੁਕਾਬਲੇ 'ਚ ਪੈ ਗਿਆ ਕਿ ਬਾਈ ਮੈਂ ਇਹਨੇ ਐਨਕ ਲਾਈ ਹੈ, ਮੈਂ ਤਾਂ ਬੈਲਟ ਵੀ ਐਲ ਵੀ ਦੀ ਲਾਊਂ।
ਹੂੰ ਹੂੰ। ਜੀ।
ਹੁਣ ਤੀਜੀ ਦੇਖਦੀ ਆ, ਉਹ ਕਹਿੰਦੀ ਪਰਸ ਵੀ ਇਹੀ ਲਿਆਉਂ।
ਹੂੰ ਹੂੰ।
ਮੁਕਾਬਲੇ 'ਚ ਪੈ ਗਏ ਨਾ ਤੁਸੀਂ ਸਰ।
ਜੀ।
ਮੁਕਾਬਲੇ 'ਚ ਪੈ ਗਿਆ।
ਹੂੰ, ਦੇਖਾ ਦੇਖੀ ਵਾਲਾ ਕੰਮ ਸ਼ੁਰੂ ਹੋ ਜਾਂਦਾ।
ਤਾਂ ਇਹੀ ਕੰਮ ਪੁਲਿਸ ਵਾਲੇ ਇਹਨਾਂ ਅਫਸਰਾਂ ਨਾਲ ਵੀ ਹੋ ਰਿਹਾ। ਅੱਛਾ, ਸਿਪਾਹੀਆਂ ਕੋਲ ਦੇਖ ਲਓ, ਠੀਕ ਹੈ, ਸਿਪਾਹੀ ਵੀ ਇਹਨਾਂ ਚੀਜ਼ਾਂ ਦਾ ਹਿੱਸਾ ਹੁੰਦੇ ਆ, ਮਾਫ ਕਰਨਾ, ਸਾਰੇ ਨਹੀਂ ਮੈਂ ਕਹਿੰਦਾ, ਮੈਂ ਕਹਿੰਦਾ ਬਹੁਤ ਇਮਾਨਦਾਰ ਅਫਸਰ ਹੁੰਦੇ ਆ। ਸਿਪਾਹੀ ਕੋਲ ਸਵਿਫਟ ਹੋਊਗੀ ਤੇ ਸਵਿਫਟ ਉਹਨੇ ਕੱਪੜਾ ਪਾ ਕੇ ਘਰੇ ਠੱਲੀ ਹੁੰਦੀ ਵੀ ਸਹੁਰਿਆਂ ਤੇ ਕਿ ਜਾਵਾਂਗੇ ਕਿਤੇ ਮਹੀਨੇ ਦੋ ਮਹੀਨੇ ਬਾਅਦ, ਤੇ ਆਪ ਟੁੱਟੀ ਜੀ ਮਰੂਤੀ ਜਾਂ ਜੈਨ ਤੇ ਆਊਗਾ ਡਿਊਟੀ ਦੇਣ, ਵੀ ਪਤਾ ਨਹੀਂ ਕਿੱਧਰ ਨੂੰ ਗਾਂਹ ਹੋ ਜਾਣਾ।
ਜੀ ਜੀ। ਹੂੰ। ਜੀ ਜੀ।
ਨਹੀਂ ਹੈਗਾ ਤੇ ਦੱਸ ਦਿਓ ਮੈਨੂੰ, ਇਹ ਮਹਿਕਮੇ ਦੇ ਵਿੱਚ ਨਹੀਂ ਹੈਗਾ ਤਾਂ ਇਹ ਫੈਕਟ ਮੈਨੂੰ ਦੱਸ ਦਿਓ ਤੁਸੀਂ ਕਿ ਜਿਹੜਾ ਬਿਲਕੁਲ ਫੀਲਡ ਦਾ ਮੁਲਾਜ਼ਮ ਹੈ ਨਾ, ਉਹਦੇ ਕੋਲ ਤੇ ਇੱਕ ਸੈਕੰਡ ਹੈਂਡ ਜਾਂ ਥਰਡ ਹੈਂਡ, ਪਤਾ ਨਹੀਂ ਫੋਰਥ ਹੈਂਡ ਜੈਨ ਹੋਊਗੀ ਕਿ ਉਹਦੇ ਤੇ ਡਿਊਟੀ ਆਉਂਦਾ, ਸਵਿਫਟ ਉਹਨੇ ਖਿਲਾਰੀ ਹੈ ਜਿਹੜੀ ਸ਼ਾਇਦ ਸਹੁਰਿਆਂ ਤੋਂ ਵੀ ਮਿਲੀ ਹੋਵੇ।
ਜੀ। ਹੂੰ।
ਤਾਂ ਇਹ ਚੀਜ਼ ਵੀ ਕਿਤੇ ਨਾ ਕਿਤੇ ਸਰ ਫੈਕਚੁਅਲੀ ਮੈਨੂੰ ਲੱਗਦੀ ਆ ਕਿ ਬਈ ਇਹ ਹੈ ਕਿ ਗੱਡੀ ਯਾਰ ਸੈਲਰੀ ਹੈਗੀ ਹੈ ਤੁਹਾਡੀ ਸੱਤਰ ਹਜ਼ਾਰ, ਅੱਸੀ ਹਜ਼ਾਰ, ਫੋਰਚੂਨਰ ਯਾਰ, ਚਾਹੇ ਉਹ ਕਿਸ਼ਤਾਂ ਤੇ ਵੀ ਹੈ, ਪੰਜਾਹ ਲੱਖ ਦੀ ਕਿਸ਼ਤ ਵੀ ਤਾਂ ਦੇਖੋ ਨਾ ਕਿੱਡੀ ਵੱਡੀ ਹੋਏਗੀ।
ਹੂੰ ਹੂੰ। ਜੀ।
ਜਿਵੇਂ ਥਾਰ ਵਾਲੀ ਬੀਬੀ ਕਹਿੰਦੀ ਸੀ ਵੀ ਮੇਰਾ ਤਾਂ ਸਾਰਾ ਕੁਝ ਕਿਸ਼ਤਾਂ ਤੇ ਆ, ਪਰ ਘਰ ਦੀ ਐਵਰੇਜ ਲਾ ਕੇ, ਸੈਲਰੀ ਦੀ ਐਵਰੇਜ ਲਾ ਕੇ, ਥਾਰ ਜਾਂ ਜਿਹੜੀਆਂ ਇਹ ਲਗਜ਼ਰੀ ਗੱਡੀਆਂ ਨੇ, ਐਵਰੇਜ ਕਿਸ਼ਤ ਤਾਂ ਦੇਖੋ, ਮੇਰੀ ਤਾਂ ਬਲੇਨੋ ਦੀ ਕਿਸ਼ਤ ਜਿਹੜੀ ਆ ਉਹ ਬਲਾ ਬਣ ਗਈ ਆ।
ਬਿਲਕੁਲ। ਹੂੰ। ਜੀ। ਬਿਲਕੁਲ ਬਿਲਕੁਲ ਹੁੰਦੀ ਹੈ ਇਹ ਗੱਲ। ਆ ਭੁਪਿੰਦਰਪਾਲ ਸਿੰਘ ਜੀ ਕਹਿ ਰਹੇ ਨੇ ਕਿ ਮੈਂ ਵੀ ਕਹਿੰਦੇ ਏ ਕਲਾਸ ਅਧਿਕਾਰੀ ਹਾਂ, ਪਰ ਕਹਿੰਦੇ ਸੱਚੀ ਉਹ ਪੈਸੇ ਨਹੀਂ ਹੁੰਦੇ ਕਈ ਵਾਰੀ ਗੱਡੀ ਲੈਣ ਨੂੰ। ਹਾਂ, ਉਹ ਖਰਚੇ ਵੀ ਹੁੰਦੇ ਨੇ, ਪਰਿਵਾਰ, ਤੁਹਾਡੀਆਂ ਜ਼ਿੰਮੇਵਾਰੀਆਂ।
ਇਹ ਹਕੀਕਤ ਹੈ ਸਰ। ਮੈਂ ਕਹਿੰਦਾ ਜੀ, ਮੈਂ ਤੁਸੀਂ ਕੋਈ ਵੀ ਇਦਾਂ ਦਾ ਆਫੀਸਰ ਜਿਹਦਾ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਇੱਥੇ ਆ ਜਾਓ ਟੇਬਲ ਤੇ, ਆਪਾਂ ਸਟੇਟਮੈਂਟਾਂ ਕੱਢ ਲੈਂਦੇ ਹਾਂ ਜੀ, ਔਨ ਰਿਕਾਰਡ ਆ, ਆ ਜਾਓ।
ਹੂੰ।
ਮੇਰੇ ਕੋਈ ਜਿੰਨਾ ਹੀ ਕੋਈ ਐਵਰੇਜ ਕੰਮ ਕਰਦਾ ਤੇ ਮੈਂ ਦੱਸ ਦੂੰਗਾ ਮੇਰੇ ਕੋਲ ਕਿੰਨੀ ਹੈ, ਤੇ ਦਸ ਪੰਦਰਾਂ ਪੰਦਰਾਂ ਵੀਹ ਮਿੰਟ ਪਾ ਲਵਾਂ ਨਾ, ਮੈਂ ਸ਼ੇਰ ਹਾਂ, ਵੀਹ ਤੋਂ ਪਹਿਲਾਂ ਮੇਰੇ ਵਾਜੇ ਵੱਜ ਜਾਂਦੇ ਆ।
ਜੀ। ਹੂੰ ਹੂੰ। ਜੀ, ਉਹ ਆਪਾਂ ਇੱਕੋ ਜਿਹੇ ਨਾਲ ਹੀ ਹੁੰਦੇ ਆ, ਬਸ ਉਹੀ ਹਾਲ ਹੁੰਦੇ ਆ।
ਸਹੀ ਹੈ ਜੀ, ਉਹੀ ਗੱਲ ਹੈ ਕਿ ਇਹ ਚੇਨ ਸਿਸਟਮ ਆ, ਉਹ ਚੱਲਦਾ ਹੀ ਆ, ਇਹਨਾਂ ਨੂੰ ਵੰਗਾਰਾਂ ਵੰਗੂਰਾਂ ਬਹੁਤ ਪੈਂਦੀਆਂ, ਪੈਸਾ ਇਕੱਠਾ ਕਰਦੇ ਆ।
ਜੀ। ਹੂੰ।
ਬਟ ਸੈਕਿੰਡ ਚੀਜ਼ ਇਹ ਆ ਕਿ ਅੱਜ ਇਹਨਾਂ 'ਚ ਅੱਗੇ ਕੀ ਸੀ, ਵੱਧ ਤੋਂ ਵੱਧ ਪੁਲਿਸ ਵਾਲੇ ਕੋਲ ਬੁਲਟ ਹੈ ਕਿਸੇ ਕੋਲ, ਜਾਂ ਕਿਸੇ ਤਗੜੇ ਅਫਸਰ ਕੋਲ ਆਪਦੀ ਕਾਰ ਹੈ, ਕਿਸੇ ਕੋਲ ਫੀਏਟ ਸੀ, ਕਿਸੇ ਕੋਲ ਫਿਰ ਹਿਸਾਬ ਕਿਤਾਬ ਨਾਲ ਗਾਂਹ ਮਰੂਤੀ ਆ ਗਈ ਜਾਂ ਹੋਰ ਗੱਡੀਆਂ ਅੱਜ ਸੈਂਟਰੋ ਆ ਗਈਆਂ, ਸਟੀਮ ਆ ਗਈ, ਇਹੋ ਜਿਹੀ ਤਗੜੇ ਅਫਸਰ ਕੋਲ ਇਹ ਆ ਗਈ ਸੀ।
ਜੀ। ਹੂੰ। ਜੀ।
ਆ ਹੁਣ ਤੁਸੀਂ ਦੇਖ ਲਓ ਕਿ ਛੋਟੇ ਅਫਸਰਾਂ ਦੇ ਵਿੱਚ ਵੀ ਮੁਕਾਬਲੇਬਾਜ਼ੀ ਚੱਲਦੀ, ਕੁਝ ਤਾਂ ਘਰੋਂ ਬਹੁਤ ਤਗੜੇ ਨੇ, ਕੁਝ ਅਫਸਰ ਘਰੋਂ ਬਹੁਤ ਤਗੜੇ ਹੁੰਦੇ ਨੇ,
ਹਾਂਜੀ, ਕਿ ਫੈਮਿਲੀ ਬੈਕਗਰਾਊਂਡ ਕਈਆਂ ਦਾ ਬਹੁਤ ਵਧੀਆ ਹੁੰਦਾ।
ਉਹ ਤਾਂ ਜੰਮੇ ਵਾਲੇ ਮਤਲਬ ਕਿ ਗੱਡੀਆਂ ਵੱਡੀਆਂ 'ਚ ਹੈਗੇ ਨੇ ਬਹੁਤ ਅਫਸਰ ਆ, ਜਾਂ ਉਹਨਾਂ ਦੇ ਪਿਤਾ ਬਹੁਤ ਤਗੜੇ ਅਫਸਰ ਸੀ।
ਹੂੰ।
ਪਰ ਜਿਹੜੇ ਆਮ ਗੱਲ ਕਰਦੇ ਕਿ ਡਾਇਰੈਕਟ ਭਰਤੀ ਹੋਏ, ਕੋਈ ਫੈਮਿਲੀ ਫਾਈਨੈਂਸ਼ੀਅਲੀ ਕੋਈ ਤਗੜੀ ਉਹਨਾਂ ਦੀ ਹੈ ਨਹੀਂ ਸੀਗੀ ਸਪੋਰਟ, ਕੋਈ ਜੱਦੀ ਵਿਰਾਸਤੀ ਕੋਈ ਜ਼ਮੀਨ ਨਹੀਂ, ਪਰ ਇੱਥੋਂ ਆ ਕੇ ਉਹਨਾਂ ਦੀ ਉਡਾਰੀ ਦੇਖ ਲਓ।
ਜੀ। ਹੂੰ।
ਕੋਈ ਤੁਹਾਨੂੰ ਮੈਂ ਤੁਹਾਨੂੰ ਦੱਸੀ ਜਾਂਦਾ, ਕਿਸੇ ਵੀ ਇੰਸਪੈਕਟਰ ਰੈਂਕ ਤੋਂ ਥੱਲੇ ਬੰਦੇ ਨੂੰ ਐਸਐਚਓ ਨੂੰ ਤੁਸੀਂ ਮੈਨੂੰ ਦਿਖਾ ਦਿਓ, ਕੋਈ ਵਿਰਲਾ ਹੀ ਪੰਜਾਬ 'ਚ ਹੋਏਗਾ ਜਿਹੜਾ ਕੋਈ ਮਤਲਬ ਕਿ ਥਾਰ ਥੂਰ ਤੋਂ ਘੱਟ ਰੱਖਦਾ ਹੋਏਗਾ ਜੀ।
ਹੂੰ। ਜੀ ਜੀ ਜੀ।
ਤੇ ਮਾਫੀ ਮੈਂ ਪਹਿਲਾਂ ਮੰਗ ਲੈਣਾ ਭਾਈ, ਗੱਲ ਕਿਸੇ ਨੂੰ ਕੌੜੀ ਫਿੱਕੀ ਹੈ।
ਉਹ ਇੱਕ ਇੱਕੋ ਹੀ ਗੱਲ ਸਾਰਿਆਂ ਵਾਸਤੇ ਨਹੀਂ ਢੁਕਦੀ ਹੁੰਦੀ ਕਦੇ ਵੀ, ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਉਹਦੇ ਵਿੱਚ। ਔਲਖ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਇਹ ਕਹਿੰਦੇ ਜਦੋਂ ਚੜ੍ਹ ਗਈ ਤੂੰ ਤੀਰ ਬਣ ਗੈਰਾਂ ਦੀ ਕਮਾਨ ਤੇ, ਦਿਲ ਦਾ ਦਰਦ ਉਦੋਂ ਆ ਗਿਆ ਜ਼ੁਬਾਨ ਤੇ। ਤੇ ਬਿਲਕੁਲ ਜੀ, ਕਈ ਵਾਰੀ ਕਹਾਣੀਆਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਤੁਹਾਡੀਆਂ ਆਪਦੀਆਂ ਜਿਹੜੀਆਂ ਉਹ ਜ਼ਿਆਦਾ ਤੁਹਾਨੂੰ, ਤੁਸੀਂ ਉਹਨਾਂ ਨੂੰ ਛੱਡ ਨਹੀਂ ਸਕਦੇ ਹੁੰਦੇ, ਉਹ ਤੁਹਾਡੇ ਨਾਲ ਰਹਿੰਦੀਆਂ ਨੇ ਭਾਵੇਂ ਤੁਸੀਂ ਕਿਤੇ ਵੀ ਪਹੁੰਚ ਜਾਓ। ਪਰ ਖੈਰ ਸਮਾਂ ਜਿਹੜਾ ਨਾ ਬਹੁਤ ਅੱਗੇ ਪਹੁੰਚ ਗਿਆ, ਖਬਰਾਂ ਤੇ ਹੋਰ ਆਪਾਂ ਗੱਲਬਾਤ ਕਰਦੇ ਹਾਂ ਮਿੰਟੂ ਜੀ ਆਪਾਂ।
ਇੱਕ ਕਮੈਂਟ, ਇਹ ਕਹਿੰਦੇ ਮੇਰਾ ਕਮੈਂਟ ਜ਼ਰੂਰ ਪੜ੍ਹਿਓ, ਮੇਰੇ ਚਾਚਾ ਜੀ ਥਾਣੇਦਾਰ ਨੇ, ਦਸ ਕਿੱਲਿਆਂ ਦੇ ਮਾਲਕ ਆ, ਅਲਟੋ ਦਾ ਐਕਸੀਡੈਂਟ ਹੋ ਗਿਆ, ਹੁਣ ਮੋਟਰਸਾਈਕਲ ਤੇ ਜਾਂਦੇ ਆ।
ਜੀ।
ਪੁਰਾਣੇ ਹੋਣੇ ਆ, ਥਾਣੇਦਾਰ ਹੈ, ਅਲਟੋ ਤੇ ਜਾਂਦੇ ਸੀ, ਐਕਸੀਡੈਂਟ ਹੋ ਗਿਆ, ਹੁਣ ਮੋਟਰਸਾਈਕਲ ਤੇ ਜਾਂਦੇ ਐ।
ਹੂੰ। ਜੀ।
ਤਾਂ ਅਜੇ ਵੀ ਕਈ ਅਫਸਰ ਸਾਈਕਲ ਆਪਣੇ ਨਾ ਇੱਥੋਂ ਲੰਘਦੇ ਆ ਬਾਬੂ ਜੀ। ਮੈਂ ਪੁੱਛੂੰਗਾ ਹੁਣ ਜਿੱਦਾਂ ਕਿਤੇ ਮੇਰਾ ਸੂਤ ਲੱਗਿਆ ਨਾ, ਬਹੁਤ ਮਤਲਬ ਕਿ ਉਹਨਾਂ ਦੇ ਨਾ ਫਾਰਮਲ ਕੱਪੜੇ ਪਾਏ ਹੁੰਦੇ ਨੇ ਤੇ ਡਿਊਟੀ ਟਾਈਮ ਸਾਈਕਲ ਤੇ ਜਾਂਦੇ ਨੇ ਉਹ।
ਹੂੰ। ਜੀ।
ਮੈਂ ਪੁੱਛੂੰਗਾ ਕਿਸ ਡਿਪਾਰਟਮੈਂਟ 'ਚ ਨੇ ਜਾਂ ਰਿਟਾਇਰਡ ਨੇ, ਕਿੱਥੋਂ ਐਕਸਟੈਂਸ਼ਨ 'ਚ ਨੇ, ਤਾਂ ਜ਼ਰੂਰ ਪੁੱਛਾਂਗਾ। ਤਾਂ ਠੀਕ ਹੈ, ਮੈਂ ਪਹਿਲਾਂ ਹੀ ਕਹਿ ਦਿੰਦਾ ਹੁੰਦਾ ਕਿ ਸਾਰਿਆਂ ਬਾਰੇ ਗੱਲ ਨਹੀਂ ਹੈਗੀ, ਇਹ ਅੱਜ ਦੇ ਦੌਰ ਦੀ ਗੱਲ ਕਰ ਰਹੇ ਹਾਂ, ਜਿਹੜੇ ਮਤਲਬ ਆ ਹੁਣ ਤੇਰਾਂ ਚੌਦਾਂ ਸਾਲ ਪੰਦਰਾਂ ਸਾਲ ਦੀ ਭਰਤੀ ਆ, ਉਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਨਿਕਲੀਆਂ, ਤਾਂ ਉਹਨਾਂ 'ਚ ਇੱਕ ਪਦਾਰਥਵਾਦੀ ਆ ਜਿਹੜੀ ਆਪਣੇ ਸਾਹਮਣੇ ਇੱਕ ਹੈ ਪਰਿਵਰਤਨ ਹੈ ਜਾਂ ਹੋੜ ਹੈ ਨਾ, ਤਾਂ ਉਹ ਉਹ ਵੀ ਹੈ ਕਿ ਫਲਾਣੇ ਥਾਣੇਦਾਰ ਕੋਲ ਆਹ ਗੱਡੀ ਹੈ, ਫਲਾਣਾ ਆਹ ਕਰਦਾ, ਉਹ ਕਰਦਾ।
ਹੂੰ, ਹੋੜ ਹੈ ਕਹਿ ਲਓ ਇੱਕ ਤਰ੍ਹਾਂ ਦੀ ਇੱਕ। ਹਾਂਜੀ। ਹੂੰ।
ਤੇ ਕੁਝ ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਬਈ ਉਹ ਤਾਂ ਆਈ ਠੀਕ ਹੈ ਨਾ ਜੀ, ਰਾਇਲ ਫੈਮਿਲੀ ਤੋਂ ਹੈ ਜਾਂ ਅਫਸਰਸ਼ਾਹੀ ਫੈਮਿਲੀ ਤੋਂ, ਉਹਨਾਂ ਦਾ ਤਾਂ ਕਹਿਣਾ ਹੀ ਕੀ ਹੈ।
ਹੂੰ। ਉਹ ਤਾਂ ਜਿਵੇਂ ਤੁਸੀਂ ਇੱਕ ਦਿਨ ਕਿਹਾ ਸੀ ਬਈ ਜਿਹਦੇ ਕੋਲ ਹੈ ਫਿਰ ਉਹ ਤੇ ਉਡਾ ਸਕਦਾ, ਉਹਨੂੰ ਤੇ ਇਹ ਵੀ ਆਜ਼ਾਦੀ ਹੁੰਦੀ ਹੈ। ਚਲੋ ਮਿੰਟੂ ਜੀ, ਮੈਂ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਚੱਲਦਾ।